ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਸਭ ਤੋਂ ਪਹਿਲਾਂ ਅੱਜ ਪਰਮ ਪਿਤਾ ਸ਼ਹੀਦਾਂ ਦੇ ਸਰਤਾਜ ਧੰਨ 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 ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ। ਜਿਨ੍ਹਾਂ ਵਾਸਤੇ ਭੱਟ ਕਹਿੰਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ।
ਤਤ ਵਿਚਾਰ ਜਹੈ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਮਥੁਰਾ ਭੱਟ ਜੀ ਕਹਿੰਦੇ ਨੇ ਇਹ ਤਤ ਦੀ ਵਿਚਾਰ ਹੈ। ਤਤ ਕਹੀਏ ਮੂਲ ਮੱਖਣ। ਤਤ ਵਿਚਾਰ ਕਹੈ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਇੱਕ ਵਾਰੀ ਕਿਹਾ ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹ ਗਰਭ ਜੋਨ ਮਾਤਾ ਦੇ ਪੇਟ ਦੇ ਵਿੱਚ ਜੰਮਣਾ ਮਰਨਾ ਮੁੱਕ ਜਾਂਦਾ ਹੈ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਸਾਰੀਆਂ ਸੰਗਤਾਂ ਨੂੰ ਦੁਬਾਰਾ ਲੱਖ ਲੱਖ ਵਧਾਈ ਹੋਵੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਾਤਾ ਬੀਬੀ ਭਾਨੀ ਜੀ ਤੇ ਪਿਤਾ ਜਗਤ ਪਿਤਾ ਸੋਢੀ ਸੁਲਤਾਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ।
1563 ਈਸਵੀ ਨੂੰ 18 ਵਿਸਾਖ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਅਵਤਾਰ ਧਾਰਿਆ। ਇਹ ਪਹਿਲੇ ਸਿੱਖ ਗੁਰੂ ਨੇ ਜਿਹੜੇ ਬਚਪਨ ਤੋਂ ਸਿੱਖੀ ਵਾਯੂ ਮੰਡਲ ਦੇ ਵਿੱਚ ਭਰ ਰਹੇ ਨੇ, ਜਿਹਨੂੰ ਭੱਟ ਕਹਿੰਦੇ ਨੇ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਤੁਸੀਂ ਜਨਮ ਤੋਂ ਹੀ ਉਹ ਪਰਮਾਤਮਾ ਨੂੰ ਪਛਾਣਿਆ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਗੋਦੀ ਕਿਹਦੀ ਮਿਲੀ? ਪਿਤਾ ਗੁਰੂ ਰਾਮਦਾਸ ਜੀ ਦੀ, ਭਾਈ ਜੇਠਾ ਜੀ ਕਹਿ ਲਓ ਉਸ ਸਮੇਂ। ਤੇ ਜਗਤ ਪਿਤਾ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੇ ਪੱਤ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ, ਜਿਹੜੇ ਨਾਨਾ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ, ਉਹਨਾਂ ਦੀ ਗੋਦ ਦਾ ਨਿੱਘ ਮਿਲਿਆ। ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਲੇ। ਬਚਪਨ ਦੀਆਂ ਵੀ ਬੜੀਆਂ ਕੌਤਕਾਂ ਨੇਗੀਆਂ ਮਹਾਰਾਜ ਦੀਆਂ। ਗੁਰੂ ਅਮਰਦਾਸ ਮਹਾਰਾਜ ਪ੍ਰਸ਼ਾਦਾ ਛਕ ਰਹੇ ਸੀਗੇ ਤੇ ਸਾਡਾ ਆਮ ਹੀ ਰੁਝਾਨ ਹੈ, ਬੱਚਾ ਆ ਜੇ ਤਾਂ ਕੋਸ਼ਿਸ਼ ਕਰਦੇ ਹਾਂ ਬੱਚੇ ਦੇ ਮੂੰਹ 'ਚ ਬੁਰਕੀ ਪਾ ਦਈਏ। ਤੇ ਮਹਾਰਾਜ ਨੂੰ ਤਾਂ ਸਮਝ ਵੀ ਸੀ, ਮਹਾਰਾਜ ਨੇ ਕਿਹਾ ਹੀ ਹੈ, ਦੁਹਿਤਾ ਬਾਣੀ ਕਾ ਬੋਹਿਥਾ, ਇਹ ਤਾਂ ਬਾਣੀ ਦਾ ਜਹਾਜ਼ ਹੈਗਾ। ਤੇ ਜਦੋਂ ਬੁਰਕੀ ਪਾਉਣ ਲੱਗੇ ਤੇ ਬਾਲ ਅਵਸਥਾ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਥਾਲ ਫੜ ਕੇ ਖਿੱਚ ਲਿਆ। ਤੇ ਗੁਰੂ ਅਮਰਦਾਸ ਮਹਾਰਾਜ ਬੋਲਦੇ ਨੇ, ਠਹਿਰ ਓਏ ਥਾਲ ਦਿਆ ਮਾਲਕਾ, ਠਹਿਰ ਓਏ ਥਾਲ ਦਿਆ ਮਾਲਕਾ, ਇਹ ਥਾਲ ਤੈਨੂੰ ਤੇਰੇ ਪਿਓ ਤੋਂ ਮਿਲੂ, ਕਾਹਲੀ ਨਾ ਕਰ। ਇਹ ਤਾਂ ਭਾਵਪੂਰਤ ਗੱਲਾਂ ਨੇ। ਥਾਲ ਖਿੱਚਦੇ ਸੀ ਰੋਟੀ ਵਾਲਾ, ਪਰ ਜਦੋਂ ਵਿਚਾਰਿਆ ਮਹਾਰਾਜ ਕਹਿੰਦੇ, ਠਹਿਰ ਓਏ ਥਾਲ ਦਿਆ ਮਾਲਕਾ, ਕਾਹਲੀ ਨਾ ਕਰ, ਇਹ ਥਾਲ ਤੈਨੂੰ ਤੇਰੇ ਪਿਓ ਤੋਂ ਮਿਲੂਗਾ। ਤੇ ਫਿਰ ਮਹਾਰਾਜ ਨੇ ਨਾ ਥਾਲ ਹੀ ਸਾਡੀ ਝੋਲੀ 'ਚ ਪਾ ਕੇ ਰੱਖਿਆ। ਜਦੋਂ ਗੁਰੂ ਗ੍ਰੰਥ ਸਾਹਿਬ ਸੰਪੂਰਨ ਕੀਤਾ ਨਾ, ਫਿਰ ਕੀ ਕਿਹਾ? ਸਾਰਾ ਕੁਝ ਕਰਕੇ ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈ। ਉਹ ਜਿਹੜਾ ਥਾਲ ਮੇਰੇ ਅਮਰਦਾਸ ਮਹਾਰਾਜ ਪਿਤਾ ਕਹਿ ਰਹੇ ਸੀ ਨਾ, ਥਾਲ ਦਾ ਮਾਲਕਾ, ਉਹ ਸਾਰਾ ਪਰੋਸ ਕੇ ਨਾ ਫਿਰ ਸਾਡੇ ਸਾਹਮਣੇ ਰੱਖਤਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਥਾਲ ਦੇ ਵਿੱਚ ਕੀ ਵਸਤੂਆਂ ਪਾਤੀਆਂ? ਭੋਜਨ ਪਾਉਂਦੇ ਹਾਂ ਅਸੀਂ ਨਾ, ਤਿੰਨ ਵਸਤੂਆਂ ਪਾਈਆਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸੁਣਿਐ ਸਤ ਸੰਤੋਖ ਗਿਆਨ। ਜਪੁਜੀ ਸਾਹਿਬ ਚ ਪੜ੍ਹਦੇ ਨੇ ਆਪਾਂ। ਸੁਣਨ ਦੇ ਨਾਲ ਕੀ ਹੁੰਦਾ? ਇਹ ਤਿੰਨ ਗੁਣ ਨੇ, ਸਤ ਸੰਤੋਖ ਗਿਆਨ। ਨਾਲ ਹੋਰ ਕੀ ਪਾਤਾ? ਅੰਮ੍ਰਿਤ ਨਾਮ। ਜਿਸ ਤਰ੍ਹਾਂ ਅਸੀਂ ਪ੍ਰਸ਼ਾਦਾ ਪਾ ਕੇ ਨਾ ਫਿਰ ਘਿਓ ਪਾ ਦਿੰਦੇ ਆ, ਇਹ ਸਾਰੇ ਗੁਣ ਪਾ ਕੇ ਨਾ ਫਿਰ ਅੰਮ੍ਰਿਤ ਨੂੰ ਵੀ ਨਾਮ ਪਾਤਾ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਮਹਾਰਾਜ ਨੇ ਫਿਰ ਉਹ ਥਾਲ ਜਿਹੜਾ ਬਚਪਨ ਦੇ ਵਿੱਚ ਨਾਨੇ ਗੁਰੂ ਪਿਤਾ ਨੇ ਕਿਹਾ ਸੀ, ਉਹ ਥਾਲ ਸਾਡੇ ਸਾਹਮਣੇ ਪਰੋਸ ਕੇ ਅੰਮ੍ਰਿਤ ਰੂਪੀ ਥਾਲ ਬਣਾਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਹੜੀ ਗੁਰਿਆਈ ਹੈ ਇਸ ਤੋਂ ਪਹਿਲਾਂ ਸੇਵਕਾਂ ਨੂੰ ਮਿਲਦੀ ਰਹੀ। ਇਹ ਗੁਰਿਆਈ ਵੀ ਫਿਰ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਫਿਰ ਆਈ ਘਰ ਅਰਜਨ ਹੈ ਪੁੱਤ ਸੰਸਾਰੀ ਗੁਰੂ ਕਹਾਵੈ। ਫਿਰ ਆ ਗਈ ਗੁਰਿਆਈ, ਕਿੱਥੇ ਆ ਗਈ? ਪੁੱਤ ਦੇ ਪੁੱਤ ਨੂੰ ਆ ਗਈ। ਇਦੋਂ ਪਹਿਲਾਂ ਪੁੱਤ ਨੂੰ ਗੁਰਿਆਈ ਨਹੀਂ ਦਿੱਤੀ ਕਿਸੇ ਨੇ, ਗੁਰੂ ਨਾਨਕ ਮਹਾਰਾਜ ਨੇ ਸੇਵਕਾਂ ਨੂੰ ਦਿੱਤੀ। ਫਿਰ ਅੰਗਦ ਮਹਾਰਾਜ ਜੀ ਆਏ, ਸੇਵਕ ਨੂੰ ਦਿੱਤੀ। ਫਿਰ ਗੁਰੂ ਅਮਰਦਾਸ ਮਹਾਰਾਜ ਨੇ ਸਿੱਖਾਂ ਪੁੱਤਰਾਂ ਘੋਖ ਕੇ ਫਿਰ ਸਾਰਾ ਜਦੋਂ ਘੋਖਿਆ ਸਾਰਿਆਂ ਨੂੰ, ਫਿਰ ਜਿਹੜਾ ਸੇਵਕ ਪ੍ਰਵਾਨ ਹੋਇਆ ਤੇ ਪਹਿਲਾਂ ਲਹਿਣਾ ਟਿੱਕਿਆ, ਫਿਰ ਗੁਰੂ ਅਮਰਦਾਸ ਮਹਾਰਾਜ ਟਿੱਕੇ, ਫਿਰ ਗੁਰੂ ਅਮਰਦਾਸ ਮਹਾਰਾਜ ਨੇ ਭਾਈ ਜੇਠਾ ਜੀ ਨੂੰ। ਹੁਣ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਆਈ ਘਰ ਅਰਜਣੈ ਪੁੱਤ ਸੰਸਾਰੀ ਗੁਰੂ ਕਹਾਵੈ, ਜਾਣ ਨਾ ਦੇਸਾ ਸੋਢੀਓ, ਹੋਰ ਸੇ ਅਜਰ ਨਾ ਜਰਿਆ ਜਾਵੈ। ਇੱਥੋਂ ਫਿਰ ਸੋਢੀ ਵੰਸ਼ ਦੇ ਵਿੱਚ ਚੱਲ ਪਈ ਗੁਰੂ ਰਾਮਦਾਸ ਮਹਾਰਾਜ। ਜਾਣ ਨਾ ਦੇਸਾ ਸੋਢੀਓ, ਸੋਢੀਓ ਇਹਨੂੰ ਜਾਣ ਨਾ ਦਿਓ, ਅਜਰ ਇਹ ਜਿਹੜੀ ਵਸਤੂ ਹੈ ਨਾ, ਇਹ ਅਜਰ ਹੈ, ਇਹਨੂੰ ਬਰਦਾਸ਼ਤ ਹਰੇਕ ਬੰਦਾ ਹਜਮ ਨਹੀਂ ਕਰ ਸਕਦਾ। ਜਿਹੜੀ ਸ਼ਕਤੀ ਹੁੰਦੀ ਹੈ ਨਾ, ਉਹ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦੀ। ਮਿਲ ਕਈ ਵਾਰੀ ਉਹਨਾਂ ਬੰਦਿਆਂ ਨੂੰ ਵੀ ਜਾਂਦੇ ਆ ਜਿਹੜੇ ਯੋਗਤਾ ਨਹੀਂ ਰੱਖਦੇ ਹੁੰਦੇ, ਪਰ ਉਹ ਰੁਤਬੇ ਦਾ, ਪ੍ਰਭਤਾ ਦਾ ਮਾਨ ਸਤਿਕਾਰ ਉਹ ਰੱਖ ਸਕਦੇ ਨੇ ਜਿਹੜੇ ਉਹਦੇ ਯੋਗ ਹੁੰਦੇ ਨੇ। ਇਸ ਤਰ੍ਹਾਂ ਮਨੁੱਖ ਹੁੰਦੇ ਆ, ਮਿਲ ਜਾਂਦੀ ਹੈ ਪਰ ਉਹਦੇ ਯੋਗ ਨਾ ਹੋਣ ਕਰਕੇ ਫਿਰ ਖੱਜਲ ਖੁਆਰੀ ਹੁੰਦੀ ਹੈ। ਫਿਰ ਆਈ ਘਰ ਅਰਜਣੈ ਪੁੱਤ ਸੰਸਾਰੀ ਗੁਰੂ ਕਹਾਵੈ, ਜਾਣ ਨਾ ਦੇਸੈ ਸੋਢੀਓ, ਹੋਰ ਸੇ ਅਜਰ ਨਾ ਜਰਿਆ ਜਾਵੈ, ਘਰ ਹੀ ਕੀ ਬਥ ਘਰੇ ਰਹਾਵੈ। ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਜਿਹੜੀ ਘਰ ਦੀ ਵਸਤ ਹੈ ਨਾ, ਇਹ ਹੁਣ ਘਰੇ ਹੀ ਰੱਖਣੀ ਹੈ। ਕਿਉਂ? ਇਹ ਜਿਹੜੀ ਇੰਨੇ ਵੱਡੇ ਗਾਹਾਂ ਪ੍ਰੀਖਿਆ ਪੈਣੀ ਹੈ, ਇਹ ਹੋਰ ਕਿਸੇ ਤੋਂ ਜਰੀ ਨਹੀਂ ਜਾਣੀ। ਇਹ ਦਾਤ ਦੇਖਣ ਨੂੰ ਬੜੀ ਵੱਡੀ ਲੱਗਦੀ, ਪਰ ਸੰਕਟ ਬੜੇ ਆਉਣੇ ਨੇ ਤੇ ਗਾਹਾਂ ਆਪਾਂ ਵਿਚਾਰਾਂਗੇ ਨਾ, ਜਦੋਂ ਇਤਿਹਾਸ ਵਿਚਾਰਦੇ ਰਹਿੰਦੇ ਹਾਂ। ਫਿਰ ਇੱਥੋਂ ਚੱਲ ਕੇ ਫਿਰ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹਾਦਤ ਦਾ ਜਾਮ ਪੀਂਦੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ 18 ਸਾਲ ਦੀ ਉਮਰ ਦੇ ਵਿੱਚ 1581 ਈਸਵੀ ਨੂੰ ਫਿਰ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਸਭ ਤੋਂ ਛੋਟੇ ਗੁਰੂ ਰਾਮਦਾਸ ਮਹਾਰਾਜ ਦੇ ਪੁੱਤਰ ਨੇ, ਵੱਡੇ ਪੁੱਤਰ ਬਾਬਾ ਪਿਰਥੀਆ ਜੀ ਨੇ।
ਉਦੋਂ ਛੋਟੇ ਮਹਾਂਦੇਵ ਨੇ ਤੇ ਤੀਜੇ ਥਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ। ਤੇ ਛੋਟੇ ਪੁੱਤਰ ਨੂੰ ਜਦੋਂ ਗੱਦੀ ਦਿੰਦੇ ਨੇ ਤੇ ਫਿਰ ਪਿਰਥੀ ਹੈ ਜਿਹੜਾ, ਉਹ ਰੌਲਾ ਵੀ ਪਾਉਂਦਾ ਹੈਗਾ। ਐਦਾਂ ਵੀ ਇਤਿਹਾਸ 'ਚ ਆਉਂਦਾ ਵੀ ਬਾਬਾ ਬੁੱਢਾ ਜੀ ਨੇ ਫਿਰ ਦੋ ਪੱਗਾਂ ਦਿੱਤੀਆਂ, ਖਾਨਦਾਨ ਵਾਲੀ ਪੱਗ ਪਿਰਥੀਏ ਨੂੰ ਬੰਨ੍ਹੀ ਤੇ ਗੁਰਿਆਈ ਵਾਲੀ ਗੁਰੂ ਅਰਜਨ ਦੇਵ ਮਹਾਰਾਜ ਨੂੰ। ਤੇ ਉਹ ਪਿਰਥੀਆ ਉਹ ਪੱਗ ਵੀ ਲਾਹ ਕੇ ਲੈ ਗਿਆ ਸੀ। ਇਹਨਾਂ ਤਿੰਨ ਘਰਾਣੇ ਨੇਗੇ ਜਿਹੜਿਆਂ ਤੋਂ ਆਪਾਂ ਵਰਤਣ ਵਾਸਤੇ, ਇਹਨਾਂ ਨੂੰ ਮੀਣੇ ਕਿਹਾ ਪਿਰਥੀ ਨੂੰ, ਮੀਣੇ, ਰਾਮ ਰਾਈਏ ਤੇ ਧੀਰ ਮੱਲੀਏ। ਇਹ ਤਿੰਨੇ ਵੰਸਾਂ ਗੁਰੂ ਦੀਆਂ ਹੀ ਨੇ। ਪਿਰਥੀਆ ਇਹਨਾਂ ਨੂੰ ਮੀਣੇ ਕਿਹਾ, ਜਦੋਂ ਰਹਿਤ ਮਰਯਾਦਾ ਪੜ੍ਹਾਂਗੇ ਨਾ, ਮੀਣੇ, ਧੀਰ ਮੱਲੀਏ ਤੇ ਰਾਮ ਰਾਈਆਂ ਨਾਲ ਵਰਤਣਾ ਨਹੀਂ ਹੈ। ਉਦੋਂ ਨਾਲ ਕੁੜੀ ਮਾਰ ਵੀ ਆਉਂਦਾ ਹੈਗਾ, ਕੁੜੀ ਮਾਰਨਾ ਨਹੀਂ ਵਰਤਣਾ, ਇਹ ਸਾਡੀ ਰਹਿਤ ਮਰਯਾਦਾ ਹਿੱਸਾ ਹੈ। ਇਹਨਾਂ ਨੂੰ ਫਿਰ ਮੀਣੇ ਕਿਹਾ। ਪਿਰਥੀਆ ਵੱਡਾ ਸੀ, ਬੜਾ ਸਿਆਣਾ ਸੀ ਤੇ ਬੜਾ ਪ੍ਰਬੰਧਕ ਸੀ, ਪਰ ਹਉਮੈ ਦਾ ਸ਼ਿਕਾਰ ਸੀਗਾ। ਤੇ ਰੌਲਾ ਵੀ ਪਾਇਆ ਜਦੋਂ ਗੁਰਤਾ ਗੱਦੀ ਦਿਖੀ ਤੇ ਫਿਰ ਰੌਲਾ ਵੀ ਪਾਇਆ। ਤੇ ਫਿਰ ਗੁਰੂ ਰਾਮਦਾਸ ਮਹਾਰਾਜ ਨੂੰ ਬਚਨ ਵੀ ਕਹਿਣਾ ਪਿਆ, ਗੁਰਬਾਣੀ 'ਚ ਦਰਜ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਐ ਪੁੱਤਰਾ, ਬਾਪ ਨਾਲ ਝਗੜਾ ਕਿਉਂ ਕਰਦਾ ਹੈ? ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਜਿਹੜਾ ਮਨੁੱਖ ਪਿਓ ਨਾਲ ਲੜਦਾ ਹੈ, ਮੰਨ ਲਓ ਵੱਡਾ ਪਾਪੀ ਹੈ। ਇਹ ਸਾਨੂੰ ਗੁਰਬਾਣੀ ਚੋਂ ਸੇਧ ਮਿਲਦੀ ਹੈ, ਕਿਉਂਕਿ ਅਸੀਂ ਮਾਂ ਪਿਓ ਦਾ ਕਰਜ਼ਾ ਕਦੇ ਵੀ ਉਤਾਰ ਨਹੀਂ ਸਕਦੇ। ਇਹ ਬੜੀਆਂ ਸੂਖਸ਼ਮ ਵਿਚਾਰਾਂ ਨੇ। ਅੱਜ ਦਾ ਤਾਂ ਭਾਵੇਂ ਬੱਚਾ ਇਦਾਂ ਹੀ ਕਹਿ ਦਿੰਦਾ ਹੈਗਾ, ਨਾ ਪੈਦਾ ਕਰਦੇ। ਕਿਉਂ? ਇਹ ਵਾਤਾਵਰਨ ਦੇ ਵਿੱਚ ਜਦੋਂ ਵਾਈਬ੍ਰੇਸ਼ਨ ਇਦਾਂ ਦੀ ਬਣ ਰਹੀ ਹੈ। ਕਾਹੇ ਪੂਤ ਝਗੜਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ ਹੈ, ਝਗੜਦੇ ਹੋ, ਪਾਪ ਹੈ। ਪਰਿਭਾਸ਼ਾ ਮਹਾਰਾਜ ਨੇ ਗੁਰੂ ਰਾਮਦਾਸ ਦਿੱਤੀ ਹੈ। ਕਿਉਂ? ਮਹਾਰਾਜ ਕਹਿੰਦੇ ਦਾਤ ਜੋਤ ਖਸਮੈ ਵਡਿਆਈ। ਇਹ ਜਿਹੜੀ ਦਾਤ ਹੈ, ਇਹ ਤਾਂ ਖਸਮ ਦੀ ਵਡਿਆਈ ਹੈ। ਜਿਹੜਾ ਧੁਰੋਂ ਜਿਹਨੂੰ ਆਉਣੀ ਮਿਲਣੀ ਹੈ, ਉਹਨੂੰ ਮਿਲਣੀ ਹੈ। ਇਹ ਤੇਰੇ ਹਿੱਸੇ ਹੈ ਹੀ ਨਹੀਂ ਸੀ। ਫਿਰ 18 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬਹਿ ਕੇ ਜੋ ਪਰਉਪਕਾਰ ਮੇਰੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤੇ, ਸਭ ਤੋਂ ਪਹਿਲਾਂ ਫਿਰ ਅੰਮ੍ਰਿਤਸਰ ਸਰੋਵਰ ਜਿਹੜਾ ਗੁਰੂ ਰਾਮਦਾਸ ਮਹਾਰਾਜ ਨੇ ਬਣਾਇਆ ਸੀ, ਉਹ ਤਿਆਰ ਕਰਾਇਆ। ਤੇ ਫਿਰ 1588 ਈਸਵੀ ਨੂੰ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਤੋਂ ਰਖਾ ਕੇ ਹਰਮੰਦਰ ਸਾਹਿਬ ਬਣਾਇਆ। ਇਹ ਸਾਡੇ ਕੇਂਦਰੀ ਸਥਾਨ, ਪੰਜਵੇਂ ਪਾਤਸ਼ਾਹ ਨੇ ਹਰਮੰਦਰ ਸਾਹਿਬ ਤੇ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ। ਇਹ ਸਾਡੇ ਕੇਂਦਰੀ ਸਥਾਨ ਤਾਂ ਨੇ ਕਿ ਇਹ ਗੁਰੂ ਸਾਹਿਬ ਨੇ ਆਪ ਸਥਾਪਨ ਕੀਤੇ ਨੇ। ਇਹ ਸਾਡਾ ਕੇਂਦਰ ਨੇ, ਧੁਰਾ ਨੇਗੇ। 1588 ਈਸਵੀ ਨੂੰ ਦਰਬਾਰ ਸਾਹਿਬ ਸਾਈਂ ਮੀਆਂ ਮੀਰ ਜੀ ਸੂਫੀ ਫਕੀਰ ਤੋਂ ਨੀਂਹ ਰਖਾ ਕੇ ਤੇ ਹਰਮੰਦਰ ਸਾਹਿਬ ਤਿਆਰ ਕਰਾਇਆ, ਜਿਹਦੇ ਚਾਰ ਦਰਵਾਜ਼ੇ ਰੱਖੇ ਤੇ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਕੋਈ ਊਚ ਨੀਚ ਭੇਦ ਭਾਵ। ਸਰੋਵਰ ਦਾ ਵੀ ਇਹੀ ਅਰਥ ਹੈ। ਤੀਜੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਬੌਲੀ ਬਣਾਈ। ਅਸੀਂ ਗੋਇੰਦਵਾਲ ਸਾਹਿਬ ਜਾਵਾਂਗੇ ਨਾ, ਤੇ ਸਭ ਤੋਂ ਪਹਿਲਾਂ ਫਿਰ ਬੌਲੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਬਣਾਈ। ਬੌਲੀ ਦਾ ਵੀ ਇਹੀ ਭਾਵ ਸੀਗਾ, ਊਚ ਨੀਚ ਦਾ ਬੜਾ ਬੋਲਬਾਲਾ ਸੀ, ਭਾਵੇਂ ਅੱਜ ਵੀ ਹੈ, ਥੋੜਾ ਘੱਟ ਮਾਤਰਾ 'ਚ ਹੈ, ਪਰ ਉਹ ਸਾਰਾ ਮਿਟਾਉਣ ਵਾਸਤੇ ਇੱਥੇ ਜਾਤ ਵਰਨ ਤੋਂ ਉੱਚਾ ਉੱਠ ਕੇ ਹਰ ਮਨੁੱਖ ਜਦੋਂ ਇੱਕ ਥਾਂ ਇਸ਼ਨਾਨ ਕਰਦਾ ਹੈ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਨੀਮ ਜਾਤ ਕਹਿਣ ਵਾਲਿਆਂ ਨੂੰ ਖੂਹ ਤੇ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ, ਉਹਨਾਂ ਦੇ ਬਰਤਨ ਵੀ ਵੱਖਰੇ ਰੱਖੇ ਜਾਂਦੇ ਸੀਗੇ। ਕੁਛ ਇਦਾਂ ਵੀ ਸੀ, ਮੈਂ ਨਾ ਇਹ ਵਿਚਾਰ ਬਾਪੂ ਜੀ ਨਾਲ ਵੀ ਕਰੀ, ਉਹ ਬਹੁਤ ਸੁੱਚ ਪਿੱਟ ਰੱਖਦੇ ਸੀ ਬਾਪੂ ਜੀ। ਤੇ ਮੈਂ ਕਿਹਾ ਵੀ ਬਾਪੂ ਵੀ ਇਦਾਂ ਬਹੁਤ ਰੱਖਦੇ ਆਪਾਂ ਸੁੱਚ ਪਿੱਟ ਵੀ ਊਚ ਨੀਚ ਦਾ ਤਾਂ ਮਹਾਰਾਜ ਨੇ ਕਿਹਾ ਹੈਗਾ। ਉਹ ਕਹਿੰਦਾ ਵੀ ਇਦਾਂ ਗੱਲ ਹੈ ਪੁੱਤਰਾ, ਵੀ ਕਈ ਵਾਰੀ ਨਾ ਜਿਹੜੇ ਸਾਡੇ ਲਣ ਦੇ ਮਜ਼੍ਹਬੀ ਸਿੱਖ ਨੇ ਯਾਰੋ, ਉਹ ਪੁਰਾਣੇ ਸਮੇਂ 'ਚ ਹੁੱਕੇ ਚਿਲਮਾਂ ਪੀਂਦੇ ਹੁੰਦੇ। ਉਹ ਕਹਿੰਦਾ ਇਹਨਾਂ ਦਾ ਜੀਵਨ ਇੰਨਾ ਨੀਵਾਂ ਹੁੰਦਾ ਵੀ ਆਪਣੇ ਵਿੱਚ ਇਹ ਮਰਯਾਦਾ ਮਨ੍ਹਾ, ਸਾਨੂੰ ਤਮਾਕੂ ਖਾਣਾ, ਸਾਨੂੰ ਹੱਥ ਲਾਉਣਾ ਮਨ੍ਹਾ ਹੈਗਾ। ਇਹਨਾਂ ਦੇ ਜੀਵਨ ਦੇ ਵਿੱਚ ਉਹ ਵੱਡੀ ਪੱਧਰ ਦੇ ਵਿੱਚ ਚਿਲਮਾਂ ਪੀਣੀਆਂ, ਹੁੱਕੇ ਪੀਣੇ, ਤਮਾਕੂ ਖਾਣੇ, ਉਹ ਇਹਨਾਂ ਦੇ ਜੀਵਨ ਦੇ ਵਿੱਚ ਹੋਣ ਕਰਕੇ ਫਿਰ ਉਹ ਅਸਲ ਕਰਮਹੀਣ ਨੀਵਿਆਂ ਵਾਲੇ ਸੀਗੇ। ਮਹਾਰਾਜ ਨੇ ਕਰਮ ਨੂੰ ਪ੍ਰਧਾਨਤਾ ਦਿੱਤੀ ਹੈ। ਜਦੋਂ ਮਨੁੱਖ ਦਾ ਕਰਮ ਨੀਵਾਂ ਹੋ ਜੇ, ਫਿਰ ਉਹ ਨੀਚ ਬਣਿਆ ਜਾਂਦਾ। ਉਹ ਅਸਲ ਦੇ ਵਿੱਚ ਬਾਪੂ, ਇਹ ਮੈਨੂੰ ਬਾਪੂ ਦੇ ਬੋਲ ਬੜੇ ਯਾਦ ਆਉਂਦੇ ਨੇ। ਉਹ ਕਹਿੰਦਾ ਇਹਨਾਂ ਦੇ ਅਸਲ ਦੇ ਵਿੱਚ ਪੁੱਤ ਕਰਮ ਨੀਵਿਆਂ ਵਾਲੇ ਸੀ, ਉਹ ਤਾਂ ਫਿਰ ਭਾਂਡਿਆਂ ਨੂੰ ਹੱਥ ਲਾਉਂਦੇ, ਤਾਂ ਸਾਨੂੰ ਸੁੱਚਾ ਕਰਨਾ, ਇਹਨਾਂ ਦੇ ਹੱਥ ਨਾਲ ਤਮਾਕੂ ਲੱਗਿਆ, ਤਮਾਕੂ ਨੂੰ ਹੱਥ ਲਾਉਣਾ ਆਪਾਂ ਨੂੰ ਪਾਪ ਹੈ। ਇਸ ਕਰਕੇ ਇਹ ਵੀ ਵਿਚਾਰਨਯੋਗ ਹੈ, ਮਨੁੱਖ ਹਰ ਦੇਖੇ, ਭਾਵੇਂ ਅੱਜ ਕਹਿੰਦੇ ਵੀ ਸਾਨੂੰ ਉਹ ਕਰੋ, ਉਹ ਦੇਖੇ ਵੀ ਮੇਰਾ ਜੀਵਨ ਕੀ ਹੈ। ਸਾਨੂੰ ਗੁਰੂ ਨੇ ਭੇਦ ਭਾਵ ਤੋਂ ਮਿਟਾ ਕੇ ਨਾ ਉਹਨਾਂ ਨੂੰ ਸਰਦਾਰ ਬਣਾਇਆ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ। ਪਰ ਜੇ ਉਹ ਫੇਰ ਵੀ ਉਹੀ ਕਰਮ ਕਰਦਾ, ਫਿਰ ਇਹ ਤਾਂ ਉਹਦਾ ਕਰਮ ਹੈ ਨਾ, ਨੀਚ ਰਹਿਣਾ ਉਹ ਰਹੇ, ਇਹਨੂੰ ਕੌਣ ਬਚਾ ਸਕਦਾ? ਕੀੜੇ ਨੂੰ ਮਨੁੱਖ ਕੱਢਦਾ ਨਾਲੀ ਚੋਂ, ਜੇ ਦੁਬਾਰਾ ਡਿੱਗਦਾ ਫਿਰ ਡਿੱਗੇ, ਫਿਰ ਉਹਦਾ ਤਾਂ ਦੋਸ਼ ਨਹੀਂ। ਮਹਾਰਾਜ ਨੇ ਫਿਰ ਇਹ ਜਾਤ ਪਾਤ ਦਾ ਭੇਦ ਮਿਟਾਉਣ ਵਾਸਤੇ ਜਿਹੜੇ ਸਰੋਵਰ ਬਣਾਏ, ਹਰਮੰਦਰ ਸਾਹਿਬ ਬਣਾਇਆ, ਚਾਰ ਦਰਵਾਜ਼ੇ ਬਣਾਏ। ਤੇ ਫਿਰ 1604 ਈਸਵੀ ਨੂੰ ਦਰਬਾਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਗੁਰੂ ਅਰਜਨ ਦੇਵ ਮਹਾਰਾਜ ਨੇ। ਜਿਹੜਾ ਸਾਡਾ ਰਾਮਸਰ ਦਾ ਸਥਾਨ ਹੈ ਬਾਬਾ ਦੀਪ ਸਿੰਘ ਦਾ, ਜਿੱਥੇ ਸ਼ਹੀਦਾਂ ਦਾ, ਉੱਥੇ ਨਾਲ ਸਥਾਨ ਹੈ ਗੁਰਦੁਆਰਾ ਰਾਮਸਰ। ਅੱਜ ਤਾਂ ਵੱਡੀ ਬਿਲਡਿੰਗ ਬਣੀ ਹੋਈ ਹੈ, ਪ੍ਰਿੰਟਿੰਗ ਪ੍ਰੈਸ ਵੀ ਉੱਥੇ ਲੱਗੀ ਹੈ ਐਸਜੀਪੀਸੀ ਦੀ। ਤੇ ਸੰਪਾਦਨਾ ਕਰਕੇ ਭਾਦੋਂ ਸੁਦੀ ਏਕਮ ਨੂੰ ਪਹਿਲਾ ਪ੍ਰਕਾਸ਼ ਹੈ ਜਿਹੜਾ ਉਹ ਦਰਬਾਰ ਸਾਹਿਬ 'ਚ ਕੀਤਾ। ਇਹ ਦੋ ਚੀਜ਼ਾਂ, ਵੱਡਾ ਕਾਰਜ ਦਰਬਾਰ ਸਾਹਿਬ ਦਾ ਬਣਾਉਣਾ, ਕੇਂਦਰੀ ਸਥਾਨ ਬਣਾਉਣਾ, ਤੇ ਦੂਜਾ ਇੱਕ ਗ੍ਰੰਥ ਦੇ ਨਾਲ ਜੋੜ ਦੇਣਾ, ਬਾਣੀ ਦੇ ਨਾਲ ਜੋੜਨਾ। ਗ੍ਰੰਥ ਸੰਪੂਰਨ ਕਰਕੇ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਬਣਾਉਣਾ। ਭਾਈ ਗੁਰਦਾਸ ਜੀ ਲਿਖਦੇ ਨੇ, ਭਾਈ ਗੁਰਦਾਸ ਜੀ ਤੋਂ ਲਿਖਾ ਕੇ ਤੇ ਫਿਰ 1604 ਈਸਵੀ ਨੂੰ ਪਹਿਲਾ ਪ੍ਰਕਾਸ਼ ਕਰਦੇ ਨੇ, ਤੇ ਨਾਲ ਹੀ ਜਦੋਂ ਬਾਬੇ ਬੁੱਢੇ ਨੂੰ ਪਹਿਲਾ ਗ੍ਰੰਥੀ, ਉਸ ਸਮੇਂ ਬਾਬਾ ਬੁੱਢਾ ਜੀ ਦੀ ਉਮਰ 98 ਸਾਲ ਸੀਗੀ। 12 ਸਾਲ ਦੀ ਉਮਰ ਦੇ ਵਿੱਚ ਬਾਬਾ ਬੁੱਢਾ ਜੀ ਗੁਰੂ ਨਾਨਕ ਮਹਾਰਾਜ ਦੇ ਚਰਨਾਂ 'ਚ ਆਏ ਤੇ 86 ਸਾਲ ਦੀ ਸੇਵਾ ਤੋਂ ਬਾਅਦ ਗ੍ਰੰਥੀ ਦਾ ਰੁਤਬਾ ਗੁਰੂ ਮਹਾਰਾਜ ਨੇ ਸਥਾਪਿਤ ਕੀਤਾ। 86 ਸਾਲ ਦੀ ਸੇਵਾ। ਅੱਜ ਨਾ ਇਹ ਤਾਂ ਵਿਚਾਰਨ ਵਾਲੀਆਂ ਗੱਲਾਂ, ਇਹ ਹਰ ਗ੍ਰੰਥੀ ਵਿਚਾਰੇ ਵੀ ਬਾਬਾ ਬੁੱਢਾ ਜੀ ਕਿੰਨੀ ਸੇਵਾ ਕਰਨ ਤੋਂ ਬਾਅਦ ਗ੍ਰੰਥੀ ਦੇ ਰੁਤਬੇ, ਇਹ ਐਡਾ ਵੱਡਾ ਰੁਤਬਾ ਹੈ। ਹਰ ਕਹਿ ਵੀ ਦਿੰਦਾ ਅਸੀਂ ਬਾਬਾ ਬੁੱਢਾ ਜੀ ਦੇ ਰੁਤਬੇ ਤੇ ਬੈਠੇ ਹਾਂ, ਪਰ ਉਹਦੀ ਘਾਲਣਾ ਵੀ ਦੇਖੋ, ਉਹ ਤਾਂ ਰੁਤਬੇ ਮਿਲਦੇ ਆ, ਉਹ ਘਾਲਣਾ ਵੱਡੀ ਸੀ ਤੇ ਤਾਂ ਹੀ ਲੋਕ ਪੂਜਦੇ ਨੇ, ਤਾਂ ਹੀ ਕਹਿੰਦੇ ਧੰਨ ਬਾਬਾ ਬੁੱਢਾ, ਮੂੰਹ ਪਵਿੱਤਰ ਹੋ ਜਾਂਦਾ ਹੈਗਾ। ਤੇ ਗ੍ਰੰਥੀ ਦਾ ਰੁਤਬਾ ਵੀ ਫਿਰ ਪਹਿਲੇ ਪੁਆਇੰਟ ਤੇ ਬਾਬਾ ਬੁੱਢਾ ਜੀ ਨੂੰ ਸਥਾਪਿਤ ਕਰਕੇ ਜੋ ਮਹਾਰਾਜ ਦੇ ਵਜ਼ੀਰ ਦਾ ਰੁਤਬਾ ਦਿੱਤਾ। ਜਿਸ ਤਰ੍ਹਾਂ ਇੱਕ ਰਾਜਾ ਹੈ, ਇੱਕ ਵਜ਼ੀਰ ਹੁੰਦਾ ਹੈ, ਵਜ਼ੀਰ ਦਾ ਵੀ ਜਿਹੜਾ ਹੁਕਮ ਹੁੰਦਾ ਨਾ ਉਹ ਲਾਗੂ ਹੋ ਜਾਂਦਾ ਹੈ। ਇਸ ਤਰ੍ਹਾਂ ਵਜ਼ੀਰ ਦਾ ਹੁਕਮ, ਰਾਜੇ ਦਾ ਹੁਕਮ ਵਜ਼ੀਰ ਸੁਣਾਉਂਦਾ ਹੈਗਾ। ਹਾਂ, ਉਹ ਮੈਂ ਪਹਿਲਾਂ ਕਿਹਾ, ਉਹਦੇ ਯੋਗ ਪਹਿਲਾਂ ਹੋਵੇ ਤੇ ਫਿਰ ਉਹੀ ਸਫਲ ਹੁੰਦਾ ਹੈ। ਮਹਾਰਾਜ ਨੇ ਫਿਰ ਪ੍ਰਕਾਸ਼ ਕਰਕੇ ਇੱਥੇ ਵੀ ਜੇ ਆਪਾਂ ਸੰਪਾਦਨ ਜਦੋਂ ਕੀਤਾ, ਕਿੱਡਾ ਵੱਡਾ ਕਾਰਜ ਕਰਕੇ, ਬਹੁਤ ਵੱਡਾ ਮਹਾਨ ਕਾਰਜ ਸੀਗਾ। ਇੱਥੇ ਭਗਤ ਵੀ ਆਏ, ਹੋਰ ਵੀ ਆਏ। ਇਹਦੇ 'ਚ 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ, ਗੁਰੂ ਅਮਰਦਾਸ ਮਹਾਰਾਜ ਦੇ ਪੜਪੋਤੇ ਬਾਬਾ ਸੁੰਦਰ ਜੀ ਦਾ ਇੱਕ ਸੱਦ ਜਿਹੜਾ ਆਪਾਂ ਮਰਗ ਦੇ ਭੋਗ ਵੇਲੇ ਪੜ੍ਹਦੇ ਹਾਂ, ਤੇ ਸੱਤੇ ਬਲਵੰਡ ਦੀ ਵਾਰ, ਜਿਹੜੇ ਦੋ ਗੁਰੂ ਘਰ ਦੇ ਕੀਰਤਨੀਏ ਸੀਗੇ, ਇਹ ਸਾਰੇ ਦਰਜ ਕੀਤੇ ਨੇ। ਉਸ ਸਮੇਂ ਹੋਰ ਵੀ ਆਏ ਸੀਗੇ, ਸੱਜੂ, ਪੀਲੂ, ਕਾਹਨਾ, ਹੁਸੈਨ, ਇਹ ਵੀ ਆਏ ਸੀਗੇ। ਇਹਨਾਂ ਦਾ ਸਰਕਾਰੀ ਦਰਬਾਰੇ ਉਸ ਸਮੇਂ ਬੋਲਬਾਲਾ ਵੀ ਬਹੁਤ ਸੀਗਾ, ਪਰ ਇਹ ਮਹਾਰਾਜ ਦੇ ਕਸਵੱਟੀ ਤੇ ਪੂਰੇ ਨਹੀਂ ਉਤਰੇ। ਇਹਨਾਂ ਦੇ ਬੋਲ ਵੀ ਸੁਣੇ ਤੇ ਮਹਾਰਾਜ ਕਹਿੰਦੇ ਨਹੀਂ, ਇਹ ਗੁਰਮਤਿ ਨਾਲ ਮੇਲ ਨਹੀਂ ਖਾਂਦੇ ਤੁਹਾਡੇ। ਜਦੋਂ ਇਤਿਹਾਸ ਪੜ੍ਹਾਂਗੇ, ਇਹ ਚਾਰੇ ਭਗਤ ਜਿਹੜੇ ਸ਼ਹਾਦਤ ਦੇ ਵਿੱਚ ਕਰਾਉਣ ਦੇ ਵਿੱਚ ਇਹਨਾਂ ਦਾ ਵੀ ਹੱਥ ਸੀ। ਜਿਸ ਤਰ੍ਹਾਂ ਜਿੰਨੇ ਸਰਵਰੀਏ ਸੀਗੇ, ਸਖੀ ਸਰਵਰੀਏ, ਕਿਉਂਕਿ ਵੱਡੀ ਪੱਧਰ ਤੇ ਜਿਹੜੇ ਸਖੀ ਸਰਵਰੀਏ ਸੀਗੇ, ਮਾਝੇ ਦੇ ਵਿੱਚ ਭਾਈ ਮੰਝ ਸੀਗਾ, ਤੇ ਦੁਆਬੇ ਦੇ ਵਿੱਚ ਭਾਈ ਲੰਗਾਹ ਸੀ ਤੇ ਮਾਲਵੇ ਦੇ ਵਿੱਚ ਭਾਈ ਬਹਿਲੋ ਸੀ। ਇਹ ਸਾਰੇ ਨਾ ਸਖੀ ਸਰਵਰੀ ਦੇ ਚੇਲੇ ਸੀਗੇ। ਇਹ ਤਿੰਨੇ ਵੱਡੇ ਜਿਹੜੇ ਸੀ ਨਾ, ਇਹ ਗੁਰੂ ਘਰ ਦੇ ਸੇਵਕ ਹੋ ਗਏ, ਗੁਰੂ ਘਰ ਦੇ ਵੱਡੇ ਸੇਵਕ ਬਣੇ, ਪ੍ਰਚਾਰਕ ਬਣੇ। ਇਹ ਇਸਲਾਮ ਮਤ ਇਸ ਚੀਜ਼ ਤੇ ਵੀ ਉਹ ਸੀ ਤੇ ਨਾਲ ਇਹ ਸਾਰੇ ਨਾ ਮਿਲ ਕੇ ਸਾਰਾ ਵਿੱਚ ਪਿਰਥੀਆ ਸਹਾਇਕ ਹੋ ਕੇ ਸ਼ਹਾਦਤ ਤੱਕ ਦਾ ਜਿਹੜਾ ਸਮਾਂ ਬਣਿਆ। ਤੇ ਕਿੱਡਾ ਵੱਡਾ ਕਾਰਜ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨੀ ਤੇ ਸਾਰੀ ਬਾਣੀ ਦਰਜ ਕਰਕੇ ਤੇ ਫਿਰ ਸਮਾਪਤੀ ਤੇ ਜਿਹੜਾ ਮੁੰਦਾਵਣੀ ਦਾ ਸ਼ਬਦ ਦਰਜ ਕਰਦੇ ਨੇ, ਮੁੰਦਾਵਣੀ ਮਹੱਲਾ ਪੰਜਵਾਂ, ਨਾਨੇ ਪਿਤਾ ਦਾ ਕਿਹਾ ਹੋਇਆ ਸ਼ਬਦ, ਥਾਲ ਦਿਆ ਮਾਲਕਾ ਠਹਿਰ, ਥਾਲ ਵਿੱਚ ਤਿੰਨ ਵਸਤੂ ਪਈਓ। ਇਹ ਸਾਨੂੰ ਹਦਾਇਤ ਕੀਤੀ ਹੈ, ਮੋਹਰ ਲਾਈ ਹੈ ਤੇ ਨਾਲੇ ਦੱਸਿਆ ਵੀ ਇਹਦੇ ਵਿੱਚ ਕੀ ਹੈ। ਇਹਦੇ ਵਿੱਚ ਕੀ ਹੈ? ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਇਹ ਖਾਓਗੇ, ਭੁੰਚੋਗੇ, ਇਹ ਭਵ ਸਾਗਰ ਤੋਂ ਦੂਰ ਹੋ ਜਾਓਗੇ। ਇਹ ਮੋਹਰ ਲਾ ਕੇ ਮਹਾਰਾਜ ਨੇ ਉਪਮਾ ਕੀਤੀ ਹੈ। ਤੇ ਅੱਗੇ ਜਿਹੜਾ ਸ਼ਲੋਕ ਮਹੱਲਾ ਪੰਜਵਾਂ, ਉਹ ਫਿਰ ਇਹਨੂੰ ਕਹਿੰਦੇ ਨੇ ਮੰਗਲ, ਸ਼ੁਕਰਾਨੇ ਦਾ ਮੰਗਲ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਹੈ ਤਾਂ ਪਰਮਾਤਮਾ ਦਾ ਰੂਪ ਹੈ। ਭੱਟ ਮਥਰਾ ਜੀ ਕਹਿੰਦੇ ਨੇ, ਤਤ ਵਿਚਾਰ ਜਹੈ ਮਥਰਾ, ਜਗ ਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪਰ ਸਾਰਾ ਐਡਾ ਕਾਰਜ ਕਰਕੇ ਕਹਿੰਦੇ ਕੀ ਨੇ? ਬਸ ਇਹੀ ਸਿੱਖ ਨੇ ਸਿੱਖਣਾ, ਸਾਰਾ ਕੁਝ ਕਰਕੇ ਵੀ ਕਹਿਣਾ, ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਹੇ ਵਾਹਿਗੁਰੂ, ਤੇਰਾ ਕਰਿਆ ਤਾਂ ਮੈਂ ਜਾਣਦਾ ਨਹੀਂ, ਤੂੰ ਪਰ ਮੈਨੂੰ ਇਹਦੇ ਯੋਗ ਬਣਾਤਾ। ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੇਰੇ 'ਚ ਤਾਂ ਕੋਈ ਗੁਣ ਹੀ ਨਹੀਂ ਸੀ। ਆਪੇ ਤਰਸ ਪਈ, ਤੁਸੀਂ ਤਰਸ ਕਰਕੇ ਇਹ ਕਾਰਜ ਕਰਾਤਾ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤੁਸੀਂ ਤਰਸ ਕਰਕੇ ਇਹ ਮੇਰੇ ਤੇ ਤਰਸ ਕਰਿਆ, ਮੈਨੂੰ ਗੁਰੂ ਮਿਲਾਤਾ, ਨਾਮ ਨਾਲ ਜੋੜਤਾ। ਤੇ ਇਹ ਮਹਾਨ ਕਿਰਪਾ ਮੇਰੇ ਗੁਰੂ ਨੇ ਕੀਤੀ ਹੈ, ਵੱਡੇ ਪਰਉਪਕਾਰ ਕੀਤੇ ਨੇ ਤੇ ਸ਼ਹਾਦਤ ਦਾ ਜਾਮ ਪੀ ਕੇ ਸ਼ਹੀਦਾਂ ਦੇ ਸਰਤਾਜ ਦਾ ਮਰਤਬਾ ਹਾਸਲ ਕੀਤਾ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ, ਲੱਖ ਲੱਖ ਵਧਾਈਆਂ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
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 ਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਚਲਾਏ ਹੋਏ ਮਾਰਗ ਤੇ ਸਾਨੂੰ ਚੱਲਣ ਦੀ ਸਮਰੱਥਾ ਬਖਸ਼ਣ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ ਤੇ ਪ੍ਰੇਰ ਕੇ ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।